ਥਾਣਾ ਸੁਲਤਾਨਵਿੰਡ ਦੀ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਪਿਸਟਲ, ਹੈਰੋਇਨ ਅਤੇ ਡਰੱਗ ਮਨੀ ਸਮੇਤ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏ.ਡੀ.ਸੀ.ਪੀ. ਸਿਟੀ 1 ਅੰਮ੍ਰਿਤਸਰ ਸ਼੍ਰੀ ਵਿਸ਼ਾਲਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਨਸ਼ੇ ਦੇ ਕਾਰੋਬਾਰ ਤੇ ਕੜੀ ਨਿਗਰਾਨੀ ਰੱਖੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਅਤੇ ਜਸਵੀਰ ਸਿੰਘ ਲਾਲੀ ਦੀ ਖਾਸ ਰਿਪੋਰਟ।
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਜਿਹੜਾ ਇਹ ਡਰੱਗਸ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜਿਹੜਾ ਲਗਾਤਾਰ ਕਮਿਸ਼ਨਰ ਪੁਲਿਸ ਵੱਲੋਂ ਕੰਮ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਇੱਕ ਵਾਂਟਡ ਕ੍ਰਿਮੀਨਲ ਸੀਗਾ ਸਾਜਨ ਉਰਫ ਕਾਣਾ ਪੁੱਤਰ ਮਨਜੀਤ ਸਿੰਘ, ਜਿਹੜਾ ਸੁਲਤਾਨਵਿੰਡ ਪਿੰਡ ਦਾ ਰਹਿਣ ਵਾਲਾ ਹੈ। ਇਸ ਨੂੰ ਜਿਹੜਾ ਸੁਲਤਾਨਵਿੰਡ ਥਾਣਾ ਦੀ ਪੁਲਿਸ, ਐਸਐਚਓ ਲਵਪ੍ਰੀਤ ਅਤੇ ਪ੍ਰਵੇਸ਼ ਚੋਪੜਾ ਜੀ ਏਸੀਪੀ ਸਾਹਿਬ, ਉਹਨਾਂ ਦੀਆਂ ਟੀਮਸ ਨੇ ਇਸ ਨੂੰ ਐਪਰੀਹੈਂਡ ਕੀਤਾ ਹੈ। ਇਹ ਪੁਰਾਣਾ ਕ੍ਰਿਮੀਨਲ ਆ, ਜਿਹੜਾ ਪੁਰਾਣੇ ਮੁਕੱਦਮਿਆਂ ਦੇ ਵਿੱਚ ਵੀ, ਇਸੇ ਥਾਣੇ ਦੇ 80 ਤੇ 82 ਨੰਬਰ ਮੁਕੱਦਮਿਆਂ ਦੇ ਵਿੱਚ ਵੀ ਵਾਂਟਡ ਸੀਗਾ। ਇਹ ਹੈਰੋਇਨ ਅਤੇ ਇਲੀਗਲ ਆਰਮਸ ਦਾ ਜਿਹੜਾ ਇਹ ਕੰਮ ਕਰਦਾ ਹੈ। ਇਸ ਨੂੰ ਗ੍ਰਿਫਤਾਰ ਕਰਕੇ ਇਸ ਕੋਲੋਂ ਦੋ ਜਿਹੜੇ ਨਜਾਇਜ਼ ਪਿਸਟਲ ਉਹ ਬਰਾਮਦ ਕੀਤੇ ਗਏ ਨੇ, ਪਲੱਸ ਮੈਗਜ਼ੀਨ ਤੇ ਦੋ ਜਿੰਦਾ ਰੌਂਦ, ਤੇ ਇਸ ਤੋਂ ਇਲਾਵਾ ਇਸ ਕੋਲੋਂ 10 ਗ੍ਰਾਮ ਜਿਹੜੀ ਹੈਰੋਇਨ ਤੇ 35,000 ਰੁਪਇਆ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਇਸ ਨੂੰ ਜਿਹੜਾ ਪੇਸ਼ ਅਦਾਲਤ ਕੀਤਾ ਗਿਆ ਹੈ, ਪੇਸ਼ ਅਦਾਲਤ ਕਰਕੇ ਜਿਹੜੀ ਅਗਲੀ ਪੁੱਛਗਿੱਛ ਇਹਦੀ ਕੀਤੀ ਜਾ ਰਹੀ ਹੈ ਤੇ ਇਹਦਾ ਸਾਰਾ ਨੈਟਵਰਕ ਜਿਹੜਾ ਵਾ ਉਹ ਅਨਅਰਥ ਕੀਤਾ ਜਾਵੇਗਾ।